ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Satnam Singh Salhopuri ਸਹਿਜ ਪਾਠ ਸੇਵਾ ਵੱਲੋਂ ਤੁਹਾਡੀ ਸੇਵਾ 'ਚ ਹਾਜ਼ਰ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਪੰਥ ਮਨਾ ਰਿਹਾ ਹੈ। ਸਹਿਜ ਪਾਠ ਸੇਵਾ ਵੱਲੋਂ ਵੱਡੀ ਗਿਣਤੀ 'ਚ ਸੰਗਤਾਂ ਆਪਣੇ ਆਪਣੇ ਘਰਾਂ 'ਚ ਸਹਿਜ ਪਾਠ ਕਰਕੇ ਤੇ ਉਹਨਾਂ ਦੇ ਸੰਗਤੀ ਰੂਪ ਵਿੱਚ ਭੋਗ ਪਾ ਕੇ ਗੁਰੂ ਜੀ ਨੂੰ ਉਹਨਾਂ ਦੀ ਸ਼ਹਾਦਤ ਉੱਤੇ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਹਨ। ਇਸੇ ਲੜੀ ਤਹਿਤ ਆਸਟ੍ਰੇਲੀਆ 'ਚ ਗਿਆਰਾਂ ਗੁਰੂ ਘਰਾਂ ਵਿੱਚ, ਲੰਡਨ 'ਚ ਅੱਠ ਤੇ ਨਿਊਜ਼ੀਲੈਂਡ ਵਿੱਚ ਦਸ ਗੁਰੂ ਘਰਾਂ ਵਿੱਚ, ਬੈਂਕਾਕ, ਪੈਰਿਸ, ਬਹੁਤ ਸਾਰੀਆਂ ਦੇਸ਼ਾਂ 'ਚ ਸਹਿਜ ਪਾਠਾਂ ਦੇ ਸੰਪੂਰਨਤਾ ਸੰਗਤੀ ਰੂਪ 'ਚ ਹੋ ਰਹੀ ਹੈ। ਇਸੇ ਤਰ੍ਹਾਂ ਭਾਰਤ ਦੇ ਵੱਖ-ਵੱਖ ਸੂਬਿਆਂ ਵਿੱਚ ਸੰਗਤ 'ਚ ਬੜਾ ਉਤਸ਼ਾਹ ਹੈ। ਕੁੱਲ ਸਾਢੇ ਤਿੰਨ ਲੱਖ ਪ੍ਰਾਣੀ ਸਹਿਜ ਪਾਠ ਨਾਲ ਜੁੜੇ ਨੇ। ਇਸ ਸ਼ਤਾਬਦੀ ਨੂੰ ਸਮਰਪਿਤ ਹੋ ਕੇ ਇੱਕ ਚੰਗਾ ਸੁਨੇਹਾ ਸਾਡੇ ਸਮਾਜ ਨੂੰ ਇਹ ਜਾ ਰਿਹਾ ਕਿ ਵੱਡੀ ਗਿਣਤੀ 'ਚ ਸੰਗਤ ਜਿਹੜੀ ਆ ਉਹ ਸਹਿਜ ਪਾਠਾਂ ਦੇ ਭੋਗ ਪਾ ਕੇ ਗੁਰੂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਇੱਕ ਨਿਵੇਕਲੇ ਢੰਗ ਨਾਲ ਆਪਣੇ ਗੁਰੂ ਜੀ ਦੀ ਸ਼ਹਾਦਤ ਨੂੰ ਮਨਾ ਰਹੀ ਹੈ, ਉਹਦੇ ਤੋਂ ਪ੍ਰੇਰਣਾ ਲੈ ਰਹੀ ਹੈ। ਇਸੇ ਲੜੀ ਦੇ ਤਹਿਤ ਜਿੱਥੇ ਸੋਲਾਂ ਨਵੰਬਰ ਨੂੰ ਚਾਲੀ ਹਜ਼ਾਰ ਸੰਗਤ ਨੇ ਅਨੰਦਪੁਰ ਸਾਹਿਬ ਵਿਖੇ ਸਹਿਜ ਪਾਠਾਂ ਦੀ ਸੰਪੂਰਨਤਾ ਕਰਨੀ ਹੈ। ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਖੁੱਲ੍ਹੇ ਮੈਦਾਨ ਦੇ ਵਿੱਚ ਉੱਥੇ ਪੰਡਾਲ ਸਜਣਾ ਹੈ। ਉਸੇ ਦਿਨ ਤਲਵੰਡੀ ਸਾਬੋ ਜਿੱਥੇ ਸਹਿਜ ਪਾਠਾਂ ਦੀ ਸੰਪੂਰਨਤਾ ਹੋਣੀ ਹੈ, ਉੱਥੇ ਤੇਈ ਤਰੀਕ ਨੂੰ, ਤੇਈ ਨਵੰਬਰ ਨੂੰ ਮਸਤੂਆਣਾ ਸਾਹਿਬ ਦੇ ਵਿੱਚ ਪੰਜਾਹ ਹਜ਼ਾਰ ਦੇ ਕਰੀਬ ਸੰਗਤਾਂ ਨੇ ਸਹਿਜ ਪਾਠਾਂ ਦੀ ਸੰਪੂਰਨਤਾ ਕਰਨੀ ਹੈ। ਔਰ ਨੌ ਨਵੰਬਰ ਐਤਵਾਰ ਨੂੰ ਬਾਬਾ ਬਕਾਲਾ ਦੇ ਵਿੱਚ ਵੀਹ ਹਜ਼ਾਰ ਸੰਗਤ, ਪਟਿਆਲੇ ਮੋਤੀ ਬਾਗ ਗੁਰਦੁਆਰਾ ਸਾਹਿਬ ਦੇ ਵਿੱਚ ਛੇ ਹਜ਼ਾਰ ਸੰਗਤ ਤੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਲੁਧਿਆਣਾ ਦੇ ਵਿੱਚ ਤਕਰੀਬਨ ਬਾਰਾਂ ਤੋਂ ਪੰਦਰਾਂ ਹਜ਼ਾਰ ਸੰਗਤ ਲੁਧਿਆਣੇ ਦੀ ਤੇ ਪਾਇਲ ਤਹਿਸੀਲ ਦੀ, ਖੰਨਾ ਜ਼ਿਲ੍ਹੇ ਚੋਂ ਤੇ ਇੱਧਰੋਂ ਪੱਖੋਵਾਲ ਰੋਡ ਦਾ ਰਾਏਕੋਟ, ਸਰਾਭਾ, ਸਾਰੇ ਖੇਤਰਾਂ ਚੋਂ ਤਕਰੀਬਨ ਬਾਰਾਂ ਤੋਂ ਪੰਦਰਾਂ ਹਜ਼ਾਰ ਸੰਗਤ ਨੌ ਨਵੰਬਰ ਐਤਵਾਰ ਸਵੇਰੇ ਸਾਢੇ ਨੌ ਵਜੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ ਵਿਖੇ ਸਹਿਜ ਪਾਠ ਸੰਪੂਰਨਤਾ ਸੰਗਤੀ ਰੂਪ ਵਿੱਚ ਕਰਨ ਦੇ ਲਈ ਪਹੁੰਚ ਰਹੀ ਹੈ। ਇਹ ਤਕਰੀਬਨ ਢਾਈ ਸੌ ਗੁਰੂ ਘਰਾਂ ਦੇ ਵਿੱਚੋਂ ਸੰਗਤਾਂ ਨੇ ਆਪੋ ਆਪਣੇ ਗੁਰੂ ਘਰ ਦੇ ਵਿੱਚੋਂ ਸਵੇਰੇ ਅੱਠ ਵਜੇ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਔਰ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰਕੇ, ਅਰਦਾਸ ਕਰਕੇ, ਹੁਕਮਨਾਮਾ ਲੈ ਕੇ, ਦੇਗ ਵਰਤਣ ਤੋਂ ਬਾਅਦ ਆਪੋ ਆਪਣੇ ਥਾਵਾਂ ਤੋਂ ਪਾਵਨ ਸੀਸ ਯਾਤਰਾ ਲੈ ਕੇ ਰਵਾਨਾ ਹੋਣਾ ਹੈ। ਤੇ ਇਹ ਯਾਤਰਾ ਸਾਢੇ ਨੌ ਵਜੇ ਆਲਮਗੀਰ ਸਾਹਿਬ ਵਿਖੇ ਪਹੁੰਚਣੀ ਹੈ ਤੇ ਫਿਰ ਸੰਗਤਾਂ ਨੇ ਗੁਰਦੁਆਰਾ ਜੋ ਮੰਜੀ ਸਾਹਿਬ ਹੈ, ਮੇਨ ਜੋ ਗੁਰਦੁਆਰਾ ਸਾਹਿਬ ਹੈ ਆਲਮਗੀਰ ਸਾਹਿਬ ਦਾ, ਉੱਥੇ ਸੰਗਤਾਂ ਨੇ ਸਹਿਜ ਪਾਠਾਂ ਦੀ ਸੰਪੂਰਨਤਾ ਕਰਨੀ ਹੈ। ਤੋ ਉਹਦੇ ਲਈ ਬੜਾ ਉਤਸ਼ਾਹ ਹੈ ਸਾਰੀਆਂ ਸੰਗਤਾਂ ਦੇ ਵਿੱਚ। ਅੱਜ ਅਸੀਂ ਆਲਮਗੀਰ ਸਾਹਿਬ ਵਿਖੇ ਪਹੁੰਚੇ ਹਾਂ। ਇੱਥੋਂ ਦੇ ਮੈਨੇਜਰ ਸਾਹਿਬ ਸਰਦਾਰ ਹਰਦੀਪ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਢਾਡੀ ਸਰਦਾਰ ਚਰਨ ਸਿੰਘ ਜੀ ਹੋਰਾਂ ਦੇ ਨਾਲ ਇੱਕ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ। ਸੋ ਸਾਰੇ ਪ੍ਰਬੰਧ ਤਕਰੀਬਨ ਮੁਕੰਮਲ ਹੋ ਚੁੱਕੇ ਨੇ ਤੇ ਸਮੁੱਚੀ ਸੰਗਤ 'ਚ ਉਤਸ਼ਾਹ ਜਿਹੜਾ ਵਾ ਉਹ ਸਾਡਾ ਵੀ ਉਤਸ਼ਾਹ ਵਧਾ ਰਿਹਾ ਹੈ। ਉਹਦੇ ਨਾਲ ਇੰਝ ਲੱਗ ਰਹੀ ਹੈ ਕਿ ਸਾਡਾ ਸੇਵਾ ਦਾ ਚਾਅ ਵੀ ਵੱਧ ਰਿਹਾ ਹੈ ਔਰ ਇੰਝ ਲੱਗ ਰਿਹਾ ਹੈ ਕਿ ਤੰਦਰੁਸਤੀ ਵੀ ਵੱਧ ਰਹੀ ਹੈ ਤੇ ਉਮਰ ਵੀ ਵੱਧ ਰਹੀ ਹੈ। ਸੋ ਸਤਿਗੁਰ ਉੱਠ ਕੇ ਇਹ ਸੇਵਾ ਲੈ ਰਹੇ ਨੇ। ਚੰਗਾ ਇੱਕ ਪੋਜ਼ੀਟਿਵਿਟੀ ਦਾ ਸੁਨੇਹਾ ਜਿਹੜਾ ਵਾ ਉਹ ਸੰਗਤ 'ਚ ਲੁਕਾਈ 'ਚ ਜਾ ਰਿਹਾ ਕਿ ਕੇਵਲ ਅੱਜ ਗੁਰੂ ਕਾ ਲੰਗਰ ਹੈ ਕਹਿ ਕੇ ਨਹੀਂ, ਇਹ ਸਹਿਜ ਪਾਠ ਕਰਕੇ ਸੰਗਤ ਗੁਰੂ ਜੀ ਨੂੰ ਸ਼ਰਧਾਂਜਲੀ ਭੇਟ ਕਰ ਰਹੀ ਹੈ। ਸੋ ਇਲਾਕਾ ਨਿਵਾਸੀਆਂ ਦੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ ਗਿਣਤੀ ਦੇ ਵਿੱਚ, ਕੀ ਪਤਾ ਕਿਹਨੂੰ ਇੱਥੇ ਆ ਕੇ ਹੁਲਾਰਾ ਆ ਜਾਏ ਤੇ ਭਾਈ ਬਿਧੀ ਚੰਦ ਵਾਂਗ ਉਹਦੇ ਹੱਥ 'ਚ ਵੀ ਪੋਥੀ ਸਾਹਿਬ ਆ ਜਾਵੇ ਤੇ ਉਹਦੀ ਜ਼ਿੰਦਗੀ ਬਦਲ ਜਾਵੇ। ਸੋ ਜਿਹੜੀਆਂ ਸੰਗਤਾਂ ਸਹਿਜ ਪਾਠ ਨਹੀਂ ਵੀ ਕਰਦੀਆਂ, ਉਹਨਾਂ ਨੂੰ ਵੀ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਤੇ ਜਿਹੜੀਆਂ ਸੰਗਤਾਂ ਗੁਰੂ ਘਰਾਂ 'ਚੋਂ ਚੱਲ ਕੇ ਆ ਰਹੀਆਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਸਵੇਰੇ ਅੱਠ ਵਜੇ, ਸਾਢੇ ਸੱਤ ਵਜੇ ਆਪਣੇ ਪਿੰਡ ਤੋਂ ਦੂਰੀ ਦੇ ਹਿਸਾਬ ਨਾਲ ਗੁਰੂ ਘਰ 'ਚ ਇਕੱਤਰ ਹੋ ਕੇ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਪਾਵਨ ਸੀਸ ਯਾਤਰਾ ਭਾਈ ਜੈਤਾ ਜੀ ਦੀ ਯਾਦ ਵਿੱਚ ਲੈ ਕੇ ਉੱਥੋਂ ਚੱਲ ਚੱਲ ਪਵੋ। ਸਾਢੇ ਨੌ ਵਜੇ ਤੱਕ ਗੁਰਦੁਆਰਾ ਸਾਹਿਬ ਦੇ ਜੋ ਮੇਨ ਗੁਰਦੁਆਰਾ ਮੰਜੀ ਸਾਹਿਬ ਹੈ, ਦੀਵਾਨ ਹਾਲ ਨਹੀਂ, ਮੇਨ ਮੰਜੀ ਸਾਹਿਬ, ਉੱਥੇ ਆ ਕੇ ਸੱਜਣ ਦੀ ਕਿਰਪਾਲਤਾ ਕਰੋ। ਸੰਗਤ ਨੇ ਗੁਟਕਾ ਸਾਹਿਬ ਵੰਡੇ ਜਾਣੇ ਨੇ, ਇਸ ਕਰਕੇ ਪੋਥੀ ਸਾਹਿਬ ਨਾਲ ਲੈ ਕੇ ਨਹੀਂ ਆਉਣੀਆਂ, ਕਿਉਂਕਿ ਨੌਵੇਂ ਪਾਤਸ਼ਾਹ ਦੇ ਸ਼ਲੋਕ ਮੁੰਦਾਵਣੀ, ਸ਼ਲੋਕ ਮਹੱਲਾ ਪੰਜਵਾਂ, ਰਾਗਮਾਲਾ ਦੀ ਬਾਣੀ ਦੇ ਗੁਟਕਾ ਸਾਹਿਬ ਵੰਡੇ ਜਾਣਗੇ, ਜਿਹਦੇ ਨਾਲ ਸੰਗਤਾਂ ਰਲ ਕੇ ਸਮੂਹਿਕ ਤੌਰ 'ਤੇ ਉੱਚੀ ਉੱਚੀ ਗਾ ਕੇ ਆਪਣੇ ਸਹਿਜ ਪਾਠ ਸੰਪੂਰਨ ਕਰਨਗੀਆਂ। ਦੂਜੀ ਬੇਨਤੀ, ਰੁਮਾਲਾ ਸਾਹਿਬ ਸੰਗਤ ਨੇ ਨਾਲ ਲੈ ਕੇ ਨਹੀਂ ਆਉਣੇ, ਕਿਉਂਕਿ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਮਾਲਾ ਸਾਹਿਬ ਕੀ ਕਰਾਂਗੇ। ਇਹ ਪਹਿਲਾਂ ਵੀ ਅਕਾਲ ਤਖਤ ਸਾਹਿਬ ਤੋਂ ਅਜਿਹੇ ਆਦੇਸ਼ ਜਾਰੀ ਹੋਏ ਨੇ ਕਿ ਭਾਈ ਜਿਹੜੀ ਜਥਾ ਸ਼ਕਤ ਲੋੜ ਹੁੰਦੀ ਆ ਉਹ ਸੇਵਾ ਕਰਨੀ ਚਾਹੀਦੀ ਹੈ ਤੇ ਜਿਹੜੀ ਚੀਜ਼ ਦੀ ਨਹੀਂ ਲੋੜ ਹੁੰਦੀ ਉਹਦੀ ਨਹੀਂ ਲੋੜ ਹੁੰਦੀ। ਸੋ ਭਰਮਾਂ 'ਚ ਨਹੀਂ ਪੈਣਾ, ਵਹਿਮਾਂ 'ਚ ਨਹੀਂ ਪੈਣਾ।
ਨਾਲ ਲੈ ਕੇ ਨਹੀਂ ਆਉਣਾ ਤੁਸੀਂ ਆਪਣੇ ਰੁਮਾਲਾ ਸਾਹਿਬ। ਤੀਜੀ ਬੇਨਤੀ ਇਹ ਆ, ਜੋ ਪਹਿਲਾਂ ਵੀ ਅਸੀਂ ਗੁਰੂ ਘਰਾਂ ਜਾ ਕੇ ਕਰ ਚੁੱਕੇ ਹਾਂ, ਕਿ ਜਾਂ ਤਾਂ ਗੁਰੂ ਦੇ ਦਰ 'ਤੇ ਆਉਣਾ ਅਤੇ ਆਪਣੇ ਘਰ ਤੋਂ ਹੀ ਨੰਗੇ ਪੈਰੀਂ ਆਓ, ਅਤੇ ਜਾਂ ਜਿਹੜੇ ਤੁਹਾਡੇ ਕਾਫਲੇ ਪਾਵਨ ਸੀਸ ਯਾਤਰਾ 'ਤੇ ਚੱਲਣੇ ਨੇ, ਜਿਹਨਾਂ ਗੱਡੀਆਂ 'ਚ ਤੁਸੀਂ ਆ ਰਹੇ ਹੋ, ਉਹਨਾਂ ਵਿੱਚ ਹੀ ਆਪਣੇ ਜੋੜੇ ਉਤਾਰ ਲੈਣੇ ਆ ਅਤੇ ਅੱਗੇ ਫਿਰ ਗੁਰੂ ਘਰ 'ਚ ਪਹੁੰਚਣਾ। ਉਸ ਤੋਂ ਅਗਲੀ ਬੇਨਤੀ ਇਹ ਹੈ ਕਿ ਸ਼ਬਦ ਪੜ੍ਹਦਿਆਂ ਆਉਣਾ, ਭਾਈ ਜੈਤਾ ਜੀ ਨੂੰ ਯਾਦ ਕਰਦੇ ਆਉਣਾ ਕਿ ਕਿਵੇਂ ਗੁਰੂ ਜੀ ਦਾ ਸੀਸ ਲੈ ਕੇ ਉਹ ਵਿਖੜੇ ਪੈਂਡੇ ਲੰਬੇਰਾ ਸਫ਼ਰ ਤੈਅ ਕਰਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚੇ ਹੋਣਗੇ, ਉਹਦਾ ਅਹਿਸਾਸ ਕਰਦੇ ਆਉਣਾ। ਅਗਲੀ ਬੇਨਤੀ ਇਹ ਹੈ ਸਾਧ ਸੰਗਤ ਜੀ ਕਿ ਤੁਸੀਂ ਜਿਹੜੀ ਸੰਗਤ ਲੁਧਿਆਣੇ ਤੋਂ ਆਉਣੀ ਹੈ ਗਿੱਲ ਰੋਡ ਦੇ ਰਾਹੀਂ, ਉਹਨਾਂ ਸਾਰਿਆਂ ਨੇ ਜਿਹੜਾ ਜੀਟੀ ਰੋਡ ਦੇ ਉੱਤੇ, ਮਲੇਰਕੋਟਲਾ ਰੋਡ ਦੇ ਉੱਤੇ ਜਿਹੜਾ ਗੇਟ ਬਣਿਆ ਹੈ ਗੁਰਦੁਆਰਾ ਸਾਹਿਬ ਦਾ, ਉੱਥੇ ਉੱਥੋਂ ਯੂ ਟਰਨ ਲੈਣੀ ਆ ਲੁਧਿਆਣੇ ਵੱਲ ਨੂੰ, ਅਤੇ ਯੂ ਟਰਨ ਲੈਂਦਿਆਂ ਸਾਰ ਖੱਬੇ ਹੱਥ ਹੋ ਜਾਣਾ। ਖੱਬੇ ਹੱਥ ਮਤਲਬ ਜਦੋਂ ਅਸੀਂ ਆਉਣਾ ਵਾ ਉੱਧਰੋਂ ਲੁਧਿਆਣੇ ਤੋਂ, ਉਦੋਂ ਸਾਡਾ ਸੱਜਾ ਹੱਥ ਹੈ। ਜਦੋਂ ਅਸੀਂ ਯੂ ਟਰਨ ਲੈਣੀ ਆ ਤਾਂ ਖੱਬਾ ਹੱਥ ਹੋ ਜਾਣਾ ਅਤੇ ਡੈਲਟਾ ਕਲੋਨੀ ਦੇ ਸਾਹਮਣੇ ਪਾਰਕਿੰਗ ਹੈ, ਉੱਥੇ ਸਾਰੀ ਪਾਰਕਿੰਗ ਤੁਸੀਂ ਕਰਨੀ ਹੈ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣਾ ਦੇ ਵੀਰ ਪਾਰਕਿੰਗ ਦੀ ਸੇਵਾ ਸੰਭਾਲ ਰਹੇ ਨੇ ਅਤੇ ਉਹ ਤੁਹਾਡੀ ਸੇਵਾ 'ਚ ਉੱਥੇ ਹਾਜ਼ਰ ਹੋਣਗੇ। ਅਤੇ ਜਿਹੜੀ ਸੰਗਤ ਪਾਇਲ ਵੱਲੋਂ ਜਾਂ ਇੱਧਰੋਂ ਮਲੇਰਕੋਟਲੇ ਵਾਲੀ ਸਾਈਡ ਤੋਂ ਰੋਡ ਤੋਂ ਆਉਣੀ ਹੈ, ਉਹਨਾਂ ਨੇ ਜਿਹੜੀ ਉਸ ਤੋਂ ਪਹਿਲਾਂ ਇੱਕ ਮੋੜ ਮੁੜਦਾ ਹੈ ਆਲਮਗੀਰ ਸਾਹਿਬ ਨੂੰ, ਜਿਹੜੀ ਕਿ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੀ ਬੈਕ ਸਾਈਡ ਆ ਜਾਂਦੀ ਹੈ, ਉਸ ਰੋਡ ਤੋਂ ਮੁੜਨਾ ਵਾ ਅਤੇ ਉਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ 'ਤੇ ਉਹਨਾਂ ਨੇ ਪਾਰਕਿੰਗ ਕਰਨੀ ਹੈ। ਅਤੇ ਜਿਹੜੀ ਸੰਗਤ ਨੇ ਪੱਖੋਵਾਲ ਰੋਡ ਤੋਂ ਆਉਣਾ ਹੈ ਅਤੇ ਉਹਨਾਂ ਦੀ ਪਾਰਕਿੰਗ ਜੋ ਗੁਰਦੁਆਰਾ ਸਾਹਿਬ ਦੇ ਪੱਖੋਵਾਲ ਰੋਡ, ਰਾਏਕੋਟ ਰੋਡ, ਇੱਧਰਲੇ ਪਿੰਡਾਂ 'ਚੋਂ ਜਿੰਨੀ ਸੰਗਤ ਆਉਣੀ ਹੈ, ਉਹਨਾਂ ਨੇ ਜਿਹੜਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿੱਥੇ ਦੁਕਾਨਾਂ 'ਤੇ ਪੰਘੂੜੇ ਲੱਗੇ ਹੁੰਦੇ ਨੇ, ਉਹ ਪੰਘੂੜਿਆਂ ਵਾਲੀ ਜਿਹੜੀ ਪਾਰਕਿੰਗ ਹੈ ਉਹ ਨਹੀਂ, ਉਹਦੇ ਪਿੱਛੇ ਖੁੱਲ੍ਹੀ ਜਗ੍ਹਾ ਕਾਫੀ ਹੈ ਅਤੇ ਉੱਥੇ ਆਪਣੀ ਪਾਰਕਿੰਗ ਕਰਨੀ ਹੈ। ਅਤੇ ਕੋਈ ਦਿੱਕਤ ਆਵੇਗੀ ਤਾਂ ਵਲੰਟੀਅਰ ਉੱਥੇ ਹਾਜ਼ਰ ਹੋਣਗੇ। ਫਿਰ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਅਸੀਂ ਇੱਕ ਮਾਹੌਲ ਬਣਾਉਣਾ ਚਾਹੁੰਦੇ ਹਾਂ, ਸਾਰੀ ਸੰਗਤ ਜਿਹੜੀ ਆ ਉਹ ਕੇਸਰੀ ਜਾਂ ਬਸੰਤੀ ਰੰਗ ਦੀ ਦਸਤਾਰ, ਕੇਸਰੀ ਜਾਂ ਬਸੰਤੀ ਰੰਗ ਦਾ ਜਿਹੜਾ ਹੈ ਉਹ ਦੁਪੱਟਾ ਉਹ ਸਿਰਾਂ 'ਤੇ ਲੈ ਕੇ ਆਉਣਾ। ਅਤੇ ਵਾਹਿਗੁਰੂ ਜੋ ਤੁਸੀਂ ਇਨਪੁਟ ਪਾ ਰਹੇ ਹੋ, ਜੋ ਯੋਗਦਾਨ ਪਾ ਰਹੇ ਹੋ, ਜੋ ਗਾਂਹ ਤੋਂ ਗਾਂਹ ਸੰਗਤਾਂ ਨੂੰ ਸਹਿਜ ਪਾਠ ਨਾਲ ਜੋੜ ਰਹੇ ਹੋ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਮੋੜਵੇਂ ਰੂਪ ਦੇ ਵਿੱਚ ਖੁਸ਼ੀਆਂ ਖੇੜੇ, ਚੜ੍ਹਦੀ ਕਲਾ, ਹਰ ਮੈਦਾਨੇ ਫਤਿਹ ਆਜ਼ਾਦੀ ਬਖਸ਼ਿਸ਼ ਕਰਨਗੇ। ਕਿਉਂਕਿ ਯੋਗਦਾਨ ਸਾਰਿਆਂ ਦਾ ਬਹੁਤ ਵੱਡਾ ਹੈ ਅਤੇ ਦੋ ਢਾਈ ਸੌ ਗੁਰੂ ਘਰਾਂ ਚੋਂ ਸੰਗਤ ਆਉਣੀ ਹੈ, ਹੋ ਸਕਦਾ ਅਸੀਂ ਕਿਸੇ ਦਾ ਨਾਮ ਨਾ ਲੈ ਪਾਈਏ। ਅਤੇ ਸਾਡੀ ਬੇਨਤੀ ਇਹ ਆ ਕਿ ਗੁਰੂ ਜੀ ਨੇ ਸ਼ਹਾਦਤ ਦਿੱਤੀ ਅਤੇ ਉਹ ਦੇਖੋ ਮਾਤਾ ਗੁਜਰੀ ਜੀ ਨੂੰ ਜਦੋਂ ਖਬਰ ਮਿਲੀ ਹੋਏਗੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧੜ ਤੋਂ ਅੱਡ ਕਰ ਦਿੱਤਾ, ਅਤੇ ਉਹਨਾਂ 'ਤੇ ਕੀ ਗੁਜ਼ਰੀ ਹੋਏਗੀ, ਕਿੱਦਾਂ ਦਾ ਵਿਰਾਗਮਈ ਮਾਹੌਲ ਹੋਏਗਾ। ਸੋ ਇਸ ਮਾਹੌਲ ਦੇ ਵਿੱਚ ਅਸੀਂ ਸਾਰਿਆਂ ਨੇ ਹਮ ਅਵਗੁਣ ਭਰੇ ਵਾਲੀ ਅਵਸਥਾ ਬਣਾ ਕੇ ਆਉਣਾ। ਕੋਈ ਮਾਣ ਸਨਮਾਨ ਲੈਣ ਦਾ ਜਾਂ ਦੇਣ ਦਾ ਆਪਾਂ ਪ੍ਰੋਗਰਾਮ ਨਹੀਂ ਬਣਾ ਰਹੇ ਤੇ ਨਾਮ ਵੀ ਵਾਹਿਗੁਰੂ ਆਪ ਜਾਣਦੇ ਨੇ ਤੇ ਸਾਰਿਆਂ ਨੂੰ ਵੱਡੇ ਸਿਰਪਾਓ, ਵੱਡੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਕਰਨਗੇ। ਸਭਨਾ ਸਹੁਰੇ ਵੰਝਣਾ, ਸਭਨਾ ਮੁਕਲਾਵਣ ਹਾਰ। ਸੋ ਇਹ ਜੋ ਜਦੋਂ ਮੌਤ ਰੂਪੀ ਮੁਕਲਾਵਾ ਆਉਣਾ ਤੇ ਉਹ ਗੁਰੂ ਸਾਨੂੰ ਆਪਣੇ ਦਰ ਤੇ ਸਾਨੂੰ ਸਟੇ ਦੇਣਗੇ, ਸਾਨੂੰ ਉੱਥੇ ਥਾਂ ਦੇਣਗੇ, ਸਾਡਾ ਡਾਈਵੋਰਸ ਨਹੀਂ ਹੋਏਗਾ, ਸਾਡੀ ਸਾਡੀ ਸੇਵਾ ਥਾਂ ਪਏਗੀ। ਸੋ ਇਹ ਸਿਰਪਾਓ ਦੀ ਅਸੀਂ ਵੱਡੀ ਆਸ ਕਰਕੇ ਜਿਹੜਾ ਉਹ ਅੱਗੇ ਵਧਣਾ। ਹਮ ਅਵਗਣ ਭਰੇ ਵਾਲੀ ਅਵਸਥਾ ਔਰ ਮੇਰਾ ਮੁਝ ਮੇ ਕਿਛ ਨਹੀਂ ਜੋ ਕਿਸੈ ਸੋ ਤੇਰਾ ਸਮਰੱਥਾ ਗੁਰੂ ਦੀ ਕਰਾਇਆ ਗੁਰੂ ਨੇ, ਤੇ ਸਾਰਾ ਕੁਝ ਅਸੀਂ ਗੁਰੂ ਨੂੰ ਸਮਰਪਿਤ ਕਰ ਦੇਣਾ ਤੇ ਨਿਮਾਣੇ ਬਣ ਕੇ ਅਸੀਂ ਇਸ ਸਹਿਜ ਪਾਠਾਂ ਦੀ ਸੰਪੂਰਨਤਾ ਕਰਕੇ ਆਪੋ ਆਪਣੀ ਸੰਗਤ ਲੈ ਕੇ ਆਪਾਂ ਵਾਪਸ ਜਾਣਾ ਵਾ। ਤੇ ਸਾਰੇ ਬੋਲੋ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ, ਧੰਨ ਭਾਈ ਲੱਖੀ ਸ਼ਾਹ ਜੀ, ਧੰਨ ਭਾਈ ਜੈਤਾ ਜੀ ਔਰ ਧੰਨ ਮਾਤਾ ਗੁਜਰ ਕੌਰ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ। ਸੋ ਵਾਹਿਗੁਰੂ ਸਾਨੂੰ ਸਾਰਿਆਂ ਨੂੰ ਇਹ ਸਮਰੱਥਾ ਬਖਸ਼ਿਓ, ਅਸੀਂ ਬਾਣੀ ਨਾਲ ਵੀ ਜੁੜੇ ਰਹੀਏ, ਜੋੜਦੇ ਵੀ ਰਹੀਏ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿਰ ਦਿੱਤਾ, ਧਰਮ ਨਹੀਂ ਛੱਡਿਆ, ਤੇ ਸਾਡਾ ਸਿਰ ਚਲਾ ਜਾਵੇ ਅਸੀਂ ਧਰਮ ਨਾ ਛੱਡ ਛੱਡੀਏ, ਅਸੀਂ ਕੇਸਾਂ ਸੁਆਸਾਂ ਦੀ ਸਿੱਖੀ ਨਿਭਾ ਪਾਈਏ। ਸਾਡੀ ਅਰਦਾਸ ਬੇਨਤੀ ਆਪਣੇ ਚਰਨਾਂ 'ਚ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਮਾਫੀ, ਗੱਜ ਕੇ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।